ਸਕੋ ਆਉਤੂ ਜੀ ਸਭ ਨੂੰ ਧੰਨਵਾਦ ਬਚਾ ਲੈ ਲਿਆ ਕਿ ਤੇਰੇ ਨਾਲ ਬੇਲ ਕੋ ਬਾਜਵਾ ਸਾਹਿਬ ਇਸ ਕੋ ਬਹੁਤ ਹੀ ਸਹਿਕਾਰਯੋਗ

ਜਿਨ੍ਹਾਂ ਨੇ ਮੋੜ ਘਰ ਵਾਪਸੀ ਕੀਤੀ ਹੈ ਸਾਬਕਾ ਐਮਐਲਏ ਨੇ ਪੱਟੀ ਸਾਹਿਬ ਔਰ 2002 ਚ ਬੱਲੂਆਣਾ ਹਲਕੇ ਤੋਂ ਇਹ ਐਮਐਲਏ ਕਾਂਗਰਸ ਪਾਰਟੀ ਦੇ ਬਣੇ ਸਨ ਉਸ ਤੋਂ ਬਾਅਦ ਪੰਜਾ ਸਾਲਾਂ ਬਾਅਦ ਜਦੋਂ ਦੁਬਾਰੇ ਚੋਣਾ ਆਈਆਂ ਸੱਤ ਦੀਆਂ ਫਿਰ ਇਹਨਾਂ ਦੀ ਟਿਕਟ ਕੱਢ ਦਿੱਤੀ ਗਈ ਕਿਉਂਕਿ ਜਾਖੜ ਸਾਹਿਬ ਹੁਰੀ ਇਹਨਾਂ ਦੀ ਟਿਕਟ ਕਟਾਈ ਕਿਉਂਕਿ ਬੱਲੂਆਣਾ ਹਲਕਾ ਹਪੂਰ ਦੇ ਨਾਲ ਜੁੜਿਆ ਹੋਇਆ ਹਲਕਾ ਹੈ ਫਿਰ ਤਕਰੀਬਨ ਇਹ ਇੰਡੀਪੈਂਡੈਂਟ ਚੋਣ ਲੜੇ ਤੇ 3232000 ਲਗਭਗ ਵੋਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਅਕਾਲੀ ਦਲ 2012 ਚ ਜੁਆਇਨ ਕਰ ਲਿਆ ਫੇਰੇ 2012 ਚ ਕਿੱਥੋਂ ਲੜੇ ਬੱਲੂਆਣੇ 2012 ਚ ਬੱਲੂਆਣੇ ਤੋਂ ਲੜੇ ਤੇ 52000 ਵੋਟਾਂ ਇਹਨਾਂ ਨੇ ਲਈਆਂ ਔਰ ਹੁਣ ਇਹ ਬਠਿੰਡਾ ਰੂਰਲ ਦੀ ਪਿਛਲੀ ਵਾਰੀ ਜਿਹੜੀ ਕਨਸਟਿਟੂਐਂਸੀ ਹੈ ਸਾਡੀ ਉੱਥੋਂ ਇਹਨਾਂ ਨੇ ਚੋਣ ਲੜਿਆ ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਅਮਿਤ ਰਤਨ ਉੱਥੋਂ ਜਿੱਤੇ ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਪੱਟੀ ਸਾਹਿਬ 32 ਕੇ 33000 ਵੋਟਾਂ ਲੈ ਕੇ ਉਸ ਹਲਕੇ ਤੋਂ ਦੂਸਰੇ ਨੰਬਰ ਤੇ ਆਏ ਮੈਂ ਇਹ ਸਮਝਦਾ ਕਿ ਸਰਦਾਰ ਪ੍ਰਕਾਸ਼ ਸਿੰਘ ਪੱਟੀ ਬਹੁਤ ਹੀ ਕਾਬਲ ਤੇ ਚੰਗੇ ਇਨਸਾਨ ਹੈ ਔਰ ਕਾਂਗਰਸ ਪਾਰਟੀ ਨਾਲ ਇਹਨਾਂ ਦਾ ਪੁਰਾਣਾ ਤਲੁਕਾ ਹੈ ਪੁਰਾਣਾ ਕਾਂਗਰਸ ਪਾਰਟੀ ਦਾ ਹੀ ਪਰਿਵਾਰ ਸੀਗਾ ਸੋ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਲੇਕਿਨ ਇਹ ਛੱਡ ਕੇ ਵੀ ਇਸ ਕਰਕੇ ਗਏ ਸੀ ਕਿਉਂਕਿ ਇਹਨਾਂ ਨੂੰ ਟਿਕਟ ਨਹੀਂ ਦਿੱਤਾ ਗਿਆ ਸੋ ਹੁਣ ਇਹ ਮੋੜ ਵਾਪਸ ਆਏ ਨੇ ਔਰ ਦਵਿੰਦਰ ਯਾਦਵ ਜੀ ਹਰਾਂ ਨੇ ਇਹਨਾਂ ਨੂੰ ਜੁਆਇਨ ਕਰਾਇਆ ਆਫੀਸ਼ੀਅਲੀ 2-3 ਦਿਨ ਪਹਿਲਾਂ ਔਰ ਕੇਸੀ ਬੀਨੂ ਗੋਪਾਲ ਵੀ ਇਹਨਾਂ ਨੇ ਮੁਲਾਕਾਤ ਹੋਈ ਔਰ ਅੱਜ ਮੈਂ ਤੇ ਬਾਜਵਾ ਸਾਹਿਬ ਨੇ ਇਹਨਾਂ ਨੂੰ ਆਫੀਸ਼ੀਅਲੀ ਪਾਰਟੀ ਦੇ ਵਿੱਚ ਜੀ ਆਇਆਂ ਕਿਹਾ ਸਵਾਗਤ ਕੀਤਾ ਔਰ ਅੱਜ ਇਹਨੂੰ ਦੁਆਰਾ ਇਹਨਾਂ ਨੂੰ ਮੋਡਲੀ ਮੈਂਬਰਸ਼ਿਪ ਦੇ ਕੇ ਅਸੀਂ ਕਾਂਗਰਸ ਪਾਰਟੀ ਦਾ ਅੱਜ ਮੈਂਬਰ ਬਣਾਇਆ ਸੋ ਮੈਂ ਸਮਝਦਾ ਕਿ ਇਹੋ ਜੇ ਚੰਗੇ ਸੁਲਝੇ ਅਨਸਾਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਦੇ ਅੰਦਰ ਮਜ਼ਬੂਤੀ ਆਏਗੀ ਤੇ ਬਲ ਮਿਲੇਗਾ। ਔਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਪਾਰਟੀ ਇਹ ਵਿਸ਼ਵਾਸ ਤੋਂ ਆਉਣੇ ਆ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਪੱਟੀ ਸਾਹਿਬ ਨੂੰ ਹਮੇਸ਼ਾ ਬੰਦਾ ਸਨਮਾਨ ਜਿਹੜਾ ਹੈਗਾ ਉਹ ਅਸੀਂ ਦਿੰਦੇ ਰਵਾਂਗੇ ਔਰ ਬਿਲਕੁਲ ਉਹਨਾਂ ਨੂੰ ਅੱਖੇ ਪਰੋਖੇ ਨਹੀਂ ਕੀਤਾ ਜਾਏਗਾ ਜਿੱਥੇ-ਜਿੱਥੇ ਪਾਰਟੀ ਸਮਝੂਗੀ ਉਹਨਾਂ ਲਈ ਸਮੇਂ ਚ ਉਹਨਾਂ ਨੂੰ ਜ਼ਿੰਮੇਵਾਰੀ ਦੇ ਆ। بس ਇਹ ਨਹੀਂ ਮੈਂ ਕਹਿਦਾ ਹੋਇਆ ਮੈਂ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਪ੍ਰਕਾਸ਼ ਸਿੰਘ ਪੱਠੀ ਸਾਹਿਬ ਕਾ ਐਮ ਐਲ ਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਅਦਬੇ ਦਾ ਕਹਿ ਕੇ ਆਏ ਆ ਉਹਨਾਂ ਨੂੰ ਜੀ ਆਇਆਂ ਕਹਾਂ। ਮੰਗੂ ਸਿੰਘ ਸੰਧਾ ਸਾਰੇ ਪਾਰਟੀ ਦੇ ਦੇਸ਼ ਅਮਰਜੀਤ ਸਿੰਘ ਰਾਜਾ ਵੜੀ ਜੀ ਦੀ ਪਾਰਟੀ ਵਿੱਚ ਜਿਹੜੇ ਮੋੜ ਆਪਰੇ ਗੱਲਬਾਤ ਸੀ ਜਿਹੜਾ ਨੇ ਕੀਤੀ ਹੈ ਸਰ પ્રકાશ ਸਿੰਘ ਪੱਤੀ ਸਰ ਐਕਸਮਲੇ ਸਰ ਗੁਰਪ੍ਰੀਤ ਸਿੰਘ ਕਾਂਗੜਜੀ ਸਾਡੇ ਅਜੀਜ਼ ਪੰਜਾਬ ਜੂਤ ਕੌਮ ਦੇ ਸਰ ਪ੍ਰਧਾਨ ਮੋਹਿਤ ਵੰਦਰਾ ਜੀ ਲੋਗੜ ਸਰ ਸਾਡੇ ਦੀਪ ਸਿੰਘ ਸਲੂ ਸਰ ਸਾਡੇ ਜਲ ਸਿੰਘ ਜੀ ਐਡਮਿਨਿਸਟ੍ਰੇਸ਼ਨ ਐਪੀ ਖੇੜਾ ਜੀ ਪਟੀ ਸਾਹਿਬ ਦੇ بیٹے ਉਹ ਵੀ ਇੱਥੇ ਨੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲੇ ਗੱਲ ਕਹੀ ਹੈ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਪਟੀ ਸਾਹਿਬ ਜਿਹੜੇ ਨਾਮ 2002 ਅਸੈਂਬਲੀ ਦੇ ਵਿੱਚ ਰਹੇ ਬਹੁਤ ਨੇਕ ਆਦਮੀ ਬਹੁਤ ਨੀਂਤੀ ਆਦਮੀ ਨੇ ਕਿਸੇ وجہ ਕਰ ਰਾਜਾ ਜੀ ਨੇ ਤੁਹਾਨੂੰ ਦੱਸਿਆ ਜੋ ਕਾਫੀ بڑے ਪਾਰਟੀ ਚਲੇ ਗਏ ਅਟ ਹੁਣ ਇੱਥੇ ਨੇ ਵਾਪਸੀ ਕੀਤੀ ਹੈ ਅਸੀਂ ਕੁੜੀਆਂ ਬਾਹਾਂ ਦੇ ਨਾਲ ਇਹਨਾਂ ਨੂੰ ਆਇਆ ਵੀ ਕੀ ਨੇ ਇਹਨਾਂ ਦਾ ਇਸਤੇਮਾਲ ਵੀ ਪੂਰਾ ਪਾਰਟੀ ਵਿੱਚ ਕੀਤਾ ਜਾਏਗਾ ਭੱਟੀ ਸਾਹਿਬ ਤੇ ਆਪ ਦੇ ਨਾਲ ਜਿਹੜੀ ਬੈਠੇ ਆ ਮਾਲਵੇ ਦੀ ਇਹਨੂੰ ਬੈਕ ਮੋਲਟਰਸ ਉਹ ਪੰਜਾਬ ਕਿਹਾ ਜਾਂਦਾ ਉਹਦੇ ਵਿੱਚ ਸਾਨੂੰ ਬਹੁਤ ਪਾਰੀ ਸਟਰੈਂਥ ਹੁੰਦੀ ਹੈ ਇਹ ਕਲਕੇ ਚੀਨੀ ਇਹ ਕਈ ਹਲਕਿਆਂ ਦੇ ਵਿੱਚ ਵੀ ਆਪਣੀ ਮਿਹਨਤ ਦੇ ਨਾਲ ਇਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ ਭਾਵੇਂ ਜ਼ਰੂਰ ਹੋਏ ਜੇ ਤਾਂ ਰੂਲ ਲੋਏ ਜਾਂ ਤੋਂ ਜੇਤੋ ਵੀ ਹੈ ਤਾਂ ਇੱਕ ਬੇਤਰੀ ਸਾਨੂੰ ਜਿਆ ਰੈਲ ਮਲੇ ਲਈ ਮੈਂ ਇਹਨਾਂ ਨੂੰ ਵੈਲਕਮ ਸੂਚੀ ਪਾਰਟੀ ਵੱਲੋਂ ਕਾਂਗਰਸ ਪ੍ਰਵਾਧ ਵਿੱਚ ਕਰਨਾ ਤੇ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਉਸ ਦਾ ਤੈਕੀਨ ਵੀ ਦਵਾਣਾ ਕਿ ਤੁਹਾਡਾ ਪੂਰਾ ਰਿਊ ਪਾਰਟੀ ਵਿੱਚ ਮਿਲੇਗਾ ਇਜ਼ਤ ਮਿਲੇਗੀ ਮਾਨ ਮਿਲੇਗਾ ਤੇ ਧਟਕੇ ਤੁਸੀਂ ਅੰਮ ਕਰੋ ਤੁਸੀਂ ਆਪਣੀ ਮਿਹਨਤ ਦੇ ਨਾਲ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੁਸੀਂ ਆਪਣੀ ਜਗਾ ਪਾਰਟੀ ਦੇ ਰਿਸਪਰਟ ਹੋਗੇ ਸੋ ਇਹਨਾਂ ਕੀਤਾ ਹੋਇਆ ਮੈਂ ਹੁਣ ਪਟਿਸਾਰ ਕੋ ਪਹੁੰਚਦਾ ਥੋੜਾ ਜਿਆ। ਉਹ ਵੀ ਚੰਨ ਸ਼ਾਹੀਸ ਮੁਖ ਦੇ ਕੇ ਮੈਨਾਂ ਲੱਗਦਾ। ਬਹੁਤ ਜਤਕਾ ਜੁਗ ਬਣਾਉ ਕੋ ਪਹਾਂਸਾ ਸਵਾਦੋਂ ਨਾ ਤਰ ਸਿੰਘ ਜੀ ਰਾਜਾ ਸਿੰਘ ਜੀ ਸੀਐਰਪੀ ਦੇ ਸਭ ਤੋਂ ਬਹੁਤ ਸਤਿਕਾਰਪੂਰਨ ਲੀਡਰ ਸਰਦਾਰ ਸਾਹਿਬ ਸਰਦਾਰ ਪਟਾਰ ਸਰਵਾਜ ਜੀ ਕਾਂਗਰਸ ਸਾਹਿਬ ਸਾਡੇ ਸਰਕਾਰਜੀਤ ਸਾਹਿਬ ਸਦੂ ਸਾਹਿਬ ਖੇਡਾ ਸਾਹਿਬ ਮੌਜੂਦ ਸਾਡੇ ਯੂਪੇ ਪਤਨ ਸਾਹਿਬ ਅੱਥ ਵਿੱਚ ਪ੍ਰੈਸ ਅੱਜ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਦੁਬਾਰਾ ਕਾਰਵਾਚੀ ਹੋਣ ਤੇ ਇਹ ਪਾਰਟੀ ਕੋਈ ਮੇਰੇ ਆਉਣ ਨਾਲ ਜਾਂ ਮੈਂ ਇਕੱਲਾ ਤੇ ਆਇਆ ਜੀ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਪੁੱਠੇ ਸੀ ਉਹਨਾਂ ਨੇ ਬਹੁਤ ਲੰਬਾ ਸਭਾ ਸੇਵਾ ਕੀਤੀ ਕਈ ਬੜੀ ਹਾਲਾਤ ਬਣ ਜਾਂਦੇ ਆ ਕਾਰਨ ਬਣ ਜਾਂਦੇ ਆ ਕਿ ਕਿ ਬੰਦਾ ਨਾ ਚਾਹੁੰਦਾ ਹੈ ਵੀ ਕਿ ਇਸ ਟੱਪ ਕਿਹੜੇ ਲੈਣਾ ਸੋ ਉਸ ਵੇਲੇ ਇਦਾਂ ਦਾ ਫੈਸਲਾ ਲੈਣਾ ਪਿਆ ਕਈ ਕੰਮ ਨਾ ਕਰਕੇ ਪਰ ਜਿਹੜਾ ਲਗਾਓ ਸੀ ਉਹ ਅੰਦਰੋਂ ਨਹੀਂ ਤਾਂ ਉਹ ਤੇ ਬੰਦਾ ਜਿੱਥੇ ਜੁੜਿਆ ਹੋਵੇ ਜਾਂ ਜਿੱਥੇ ਰਿਹਾ ਹੋਵੇ ਜਾਂ ਜਿੱਥੇ ਉਹਦੇ ਪੁਰਖਿਆਂ ਨੇ ਕੰਮ ਕੀਤਾ ਹੋਵੇ ਉਹਦਾ ਫਿਰ ਵੀ ਕਿਤੇ ਨਾ ਕਿਤੇ ਕੋਪਰਟ ਉਦੀ ਤਾਂ ਆ ਰਹੇ ਨੇ ਸੋ ਅੱਜ ਇੰਨਾ ਸਾਰਾ ਇਹ ਪ੍ਰੇਰਣਾ ਦਿੱਲ ਸਕਦਾ ਜਿਹੜੀ ਤੇ ਸੁਖਤਾਂਤ ਸੀਨੀਅਰ ਡਿਪਟੀਸ਼ਿਪ ਇੱਥੇ ਅਪਾਦਾਨ ਸਾਹਿਬ ਨੇ ਸੀਐਲਟੀ ਦੇ ਪਿਛਲੇ ਦਿਨੀ ਪਾਦਾਨ ਜੀ ਨੇ ਸੈਕਟਰ ਦੀ ਸੀਨੀਅਰ ਡਿਪਟੀਸ਼ਿਪ ਵੀ ਮਿਲਾਇਆ ਸੀ ਸੋ ਮੈਨੂੰ ਖੁਸ਼ੀ ਹੈ ਅੱਜ ਫਿਰ ਇੱਥੇ ਆ ਕੇ ਦੁਬਾਰਾ ਕੰਮ ਕਰਨ ਦੀ ਪਾਰਟੀ ਚ ਆਉਣ ਦੀ ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਸਫਾਕਤ ਡਿਪਟੀਸ਼ਿਪ ਨੂੰ ਤੇ ਜੋ ਜ਼ਿੰਮੇਵਾਰੀ ਪਾਰਟੀ ਮੇਰੀ ਜਿੱਥੇ ਲਾਉਂਦੀ ਮੈਂ ਪੂਰੀ ਤਰ੍ਹਾਂ ਦੇ ਦੇ ਨਾਲ ਆਪਣੀ ਮਿਹਨਤ ਦੇ ਨਾਲ ਉਹਦਾ ਕੰਮ ਕਰਾਂਗੇ ਪਾਰਟੀ ਦੇ ਲਈ ਤੇ ਬਹੁਤ ਬਹੁਤ ਧੰਨਵਾਦ ਜੈ ਹਾਂ ਅੱਛਾ ਆਪ ਸੀ ਬੈਠੋ ਸਭ ਨੂੰ ਹਾਂ ਜੀ ਜਰਾ ਜੀ ਅੱਛਾ ਜੀ ਕੋਈ ਸਵਾਲ ਹਾਂ ਜੀ मेरे को लगता है कि पहले तो पंजाब सरकार को कंगना रनौत के ऊपर करनी एफ और आर -E दर्ज करके उसको पकड़ के अंदर देना चाहिए जिस प्रकार से पहले तो पहले उन्होंने हमारी माताओं बहनों के खिलाफ हिंदी और पंजाबी माताओं बहनों के खिलाफ कहा कि ये तो कराये पर लाए हुए हैं जो किसानी आंदोलन में बैठी थी फिर उन्होंने कहा कि किसानी आंदोलन के अंदर रेप हुए, बॉम्बे में बैठी आदरणीय कंगना रनौत ये इस प्रकार से बयान देती है फिर उन्होंने इमरजेंसी मूवी में क्या, क्या क्या कहा क्या नहीं क्या मैं तो पहले ही कहता हूं कि यह बीजेपी द्वारा तैयार की गई हुई स्क्रिप्ट है और उस स्क्रिप्ट के ऊपर उस कहानी के ऊपर कंगना रनौत ने काम किया है लेकिन पंजाब सरकार मूप दर्शक बनके देख रही है ये पंजाब के मुख्यमंत्री साहब को इसको बैन तो करना ही चाहिए एफआईआर दर्ज करके कंगना रनौत को पकड़ के अंदर देना चाहिए ताकि इसके बाद कोई जरूरत ना करे इस प्रकार के कार्य और काम करने की और हमारे किसान भाइयों और मेरी माताओं बहनों के खिलाफ इस तरीके की शब्दावली अरे भाई नहीं लेना देना तो सस्पेंड कर दीजिए आप आपकी पहले भी उन्होंने कहा था एमपी बनने से पहले कहा था कि किराए पे लाए गए वो लोग हैं अब जो माताएं बहने हैं जो किसानी आंदोलन पे बैठी उसके बाद टिकट दिया गया ना क्योंकि वो राहुल जी को भी कभी कभी ऐसा कहती कि राहुल गांधी नशा करते हैं ये सारी की सारी जो इसके पीछे बीजेपी है और पता नहीं पंजाब सरकार इसके ऊपर चुप्पी क्यों शादी हुई है पता नहीं भगवंत मान जी चुप क्यों है इसके ऊपर हमारी मांग है कि ये कार्रवाई का पीछे एनीथिंग एल्स मिला